ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਨਗਰ ਵਸਾਇਆ ਸੀ, ਜਿਹਦਾ ਨਾਮ ਸੀ ਚੱਕ ਨਾਨਕੀ। ਜ਼ਿਆਦਾਤਰ ਇਹ ਕਹਿ ਦਿੱਤਾ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚੱਕ ਨਾਨਕੀ ਦਾ ਨਾਮ ਬਦਲ ਕੇ ਅਨੰਦਪੁਰ ਕਰ ਦਿੱਤਾ, ਪਰ ਇਦਾਂ ਨਹੀਂ ਸੀ। ਚੱਕ ਨਾਨਕੀ ਤਿੰਨ ਪਿੰਡਾਂ ਦੀ ਜ਼ਮੀਨ ਤੇ ਵਸਾਇਆ ਗਿਆ ਸੀ, ਮੀਆਂਪੁਰ, ਲੋਧੀਪੁਰ ਤੇ ਸਹੋਟਾ। ਹੁਣ ਜਿਹੜਾ ਅਨੰਦਪੁਰ ਸਾਹਿਬ ਆ, ਉਦੋਂ ਬਹੁਤ ਛੋਟਾ ਸੀਗਾ ਚੱਕ ਨਾਨਕੀ। ਸੋਲਾਂ ਸੌ ਪੈਂਹਠ ਚ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਸੋਲਾਂ ਸੌ ਉਨਾਨਵੇਂ ਚ ਫਿਰ ਅਨੰਦਪੁਰ ਵਸਾਇਆ, ਯਾਨੀ ਕਿ ਚੱਕ ਨਾਨਕੀ ਦੇ ਬਿਲਕੁਲ ਨਾਲ ਹੀ ਅਨੰਦਪੁਰ ਵਸਾਇਆ। ਚੱਕ ਨਾਨਕੀ ਨੂੰ ਵੀ ਵਿੱਚ ਹੀ ਰਲਾ ਲਿਆ ਸੀ। ਇਹ ਆਪਾਂ ਨੂੰ ਕਿੱਥੋਂ ਪਤਾ ਚੱਲਦਾ ਹੈ? ਗੁਰੂ ਗੋਬਿੰਦ ਸਿੰਘ ਜੀ ਦੀ ਖੁਦ ਦੀ ਬਾਣੀ ਹੈ, ਉਹਦੇ 'ਚ ਉਹ ਇਸ ਚੀਜ਼ ਦਾ ਜ਼ਿਕਰ ਕਰਦੇ ਨੇ। ਜੁੱਧ ਜੀਤ ਆਏ ਜਬੈ ਟਿਕੇ ਨਾ ਤਿੰਨ ਪੁਰ ਪਾਉ, ਕਹਿਲੂਰ ਮੈਂ ਬਾਂਧਿਓ ਆਣ ਅਨੰਦਪੁਰ ਗਾਉ। ਯਾਨੀ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਯੁੱਧ ਜਿੱਤ ਕੇ ਅਸੀਂ ਆਏ ਤੇ ਆ ਕੇ ਕਹਿਲੂਰ 'ਚ ਅਨੰਦਪੁਰ ਪਿੰਡ ਵਸਾਇਆ। ਹੁਣ।